ਬਹੁਤ ਮਜ਼ਬੂਤ ਘੋੜਾ ਦਿਖਾਉਣ ਲੱਗਿਆ ਸੱਜਣੋ। ਸੰਗਰੀਆ ਏਰੀਆ ਦੇ ਜਿਹੜੇ ਵੀ ਸੱਜਣ ਨੇ, ਤੁਹਾਡੇ ਵਾਸਤੇ ਆਪਾਂ ਇੱਕ ਅੱਜ ਘੋੜਾ ਲੈ ਕੇ ਆਏ ਹਾਂ। ਬਹੁਤ ਮਜ਼ਬੂਤ ਘੋੜਾ, ਮਾਂ ਹੈ ਇਹਦੀ ਜਿਹੜੀ ਬਹੁਤ ਚੰਗੀ ਤੇ ਮਜ਼ਬੂਤ ਘੋੜੀ ਆ। ਮਾਂ ਵਾਲੇ ਪਾਸਿਓਂ ਵੀ ਸਾਰਾ ਨੁਕਰਾ ਖਾਨਦਾਨ ਆ ਤੇ ਪਿਓ ਵਾਲੇ ਪਾਸਿਓਂ ਵੀ ਸੱਜਣੋ ਸਾਰਾ ਨੁਕਰਾ ਖਾਨਦਾਨ ਆ। ਤੇ ਜਿਹੜਾ ਖਾਨਦਾਨ ਆ ਪਿੱਛੋਂ ਉਹ ਹੈ ਵੀ ਪੂਰਾ ਚੋਟੀ ਦਾ। ਤੇ ਬਾਈ ਨੇ ਵਛੇਰਾ ਸ਼ੌਂਕ ਨਾਲ ਤਿਆਰ ਕਰਿਆ ਸੱਜਣੋ ਘਰੇ, ਬਹੁਤ ਚੰਗਾ ਵਛੇਰਾ, ਮਜ਼ਬੂਤੀ ਦਾ ਮੈਂ ਕਹਿੰਦਾ ਪੂਰਾ ਫੁੱਲ ਆ। ਛਾਤੀ ਵਗੈਰਾ ਦਾ, ਪਿੱਠ ਪੁੜੇ ਦਾ, ਐਨ ਕੰਨਾਂ ਦਾ, ਸੁੰਬ ਵਗੈਰਾ ਦਾ ਬਹੁਤ ਇੱਕ ਨੰਬਰ ਆ ਵਛੇਰਾ ਸੱਜਣੋ। ਜੇ ਕਿਸੇ ਸੱਜਣ ਨੇ ਸਟੱਡ ਸਰਵਿਸ ਲੈਣੀ ਆ, ਕੋਈ ਨੁਕਰਾ ਘੋੜਾ ਭਾਲ ਰਿਹਾ ਸੰਗਰੀਆ ਏਰੀਏ ਦਾ, ਤਾਂ ਤੁਹਾਡੇ ਸਾਹਮਣੇ ਹਾਜ਼ਰ ਆ ਦੋਸਤੋ। ਬਹੁਤ ਚੰਗਾ ਘੋੜਾ, ਬਰੀਡਿੰਗ ਲਈ ਬਹੁਤ ਸੋਹਣਾ ਗਾ। ਤੇ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ। ਆਹ ਘੋੜਾ ਤੁਹਾਨੂੰ ਦਿਖਾਉਣ ਲੱਗਿਆ, ਉੱਪਰ ਇਹਦੀ ਡਿਟੇਲ ਵੀ ਆਪਾਂ ਨੇ ਸਾਂਝੀ ਕਰੀ ਹੋਈ ਆ ਸੱਜਣੋ, ਪਿੱਛੋਂ ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਆ ਨਾ। ਤੇ ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਬੋਲ ਕੇ ਸਾਰੀ ਦੱਸ ਦਈਏ। ਚੌਂਹਠ ਪਲੱਸ ਇਸ ਘੋੜੇ ਦੀ ਹਾਈਟ ਆ ਸੱਜਣੋ, ਪੈਂਹਠ ਤੋਂ ਥੋੜ੍ਹਾ ਜਿਹਾ ਦਬਦਾ ਗਾ। ਤੇ ਤੁਸੀਂ ਘੋੜੇ ਦੀਆਂ ਬਰੀਕੀਆਂ ਚੈੱਕ ਕਰ ਸਕਦੇ ਹੋ, ਲੰਬੇਟ, ਪਿੱਠ ਪੁੜਾ, ਸੁੰਬ, ਧੌਣ, ਕੰਨ ਕਨੌਤੀ, ਬਹੁਤ ਸ਼ੌਕੀਨ ਘੋੜਾ ਸੱਜਣੋ। ਤੇ ਇਹ ਦੋਸਤੋ ਤੇਈ ਮਹੀਨਿਆਂ ਦਾ ਵਛੇਰਾ ਹਜੇ ਘੋੜਾ ਆਪਾਂ ਵੈਸੇ ਕਹਿ ਦਿੰਦੇ ਆ ਵੀ ਘੋੜਾ ਗਾ, ਹਜੇ ਹੈ ਵਛੇਰਾ, ਇਹਦੀ ਉਮਰ ਤੇਈ ਮਹੀਨੇ ਆ। ਤੇ ਕੱਲਾਂ ਵਾਲੇ ਚੇਤਕ ਘੋੜੇ ਦਾ ਬੱਚਾ ਦੋਸਤੋ ਇਹ। ਮਾਂ ਇਹਦੀ ਪੈਂਹਠ ਇੰਚ ਦੀ ਆ, ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਬਾਈ ਦੇ ਘਰੀ ਬਰੀਡ ਹੋਇਆ ਹੋਇਆ। ਪੈਂਹਠ ਇੰਚ ਦੀ ਘੋੜੀ ਆ, ਪੰਜ ਸਾਲ ਘੋੜੀ ਦੀ ਉਮਰ ਆ, ਤਿੰਨ ਸਾਲਾਂ ਦੀ ਘੋੜੀ ਸੂ ਪਈ ਤੀ, ਬਹੁਤ ਚੰਗਾ ਵਛੇਰਾ ਦਿੱਤਾ ਘੋੜੀ ਨੇ। ਕੱਲਾਂ ਵਾਲੇ ਚੇਤਕ ਘੋੜੇ ਦਾ ਬੱਚਾ ਸੱਜਣੋ ਤੇ ਤੇਈ ਮਹੀਨੇ ਉਮਰ ਆ, ਬਾਲ ਪੋਰੀਆਂ ਦਾ ਬਿਲਕੁਲ ਸਾਫ਼ ਆ। ਬਾਈ ਨੇ ਇਹ ਵਛੇਰਾ ਜਿਹੜਾ ਸਟੱਡ ਸਰਵਿਸ ਵਾਸਤੇ ਓਪਨ ਕੀਤਾ ਸੱਜਣੋ। ਤੇ ਇਹਦੀ ਫੀਸ ਆ ਬਾਈ ਨੇ ਪੂਰੀ ਜਾਇਜ਼ ਜੀ ਰੱਖੀ ਆ, ਇੱਕੀ ਹਜ਼ਾਰ ਰੁਪਿਆ ਬਾਈ ਕਹਿੰਦਾ ਫੀਸ ਆ। ਜੇ ਕੋਈ ਸੱਜਣ ਆਪਣੀ ਘੋੜੀ ਕ੍ਰਾਸ ਕਰਾਉਣਾ ਚਾਹੁੰਦਾ, ਦੋਨੇ ਪਾਸਿਓਂ ਚੰਗਾ ਖਾਨਦਾਨ ਆ ਸੱਜਣੋ, ਨੁਕਰਾ ਖਾਨਦਾਨ ਆ। ਬਾਕੀ ਜਾਣਕਾਰੀ ਹੈ ਜਿਹੜੀ ਤੁਸੀਂ ਬਾਈ ਤੋਂ ਫੋਨ ਤੇ ਲੈ ਸਕਦੇ ਹੋ ਸੱਜਣੋ। ਜਾ ਕੇ ਦੇਖ ਲਿਓ ਘੋੜਾ, ਐਨ ਪੂਰਾ ਮਜ਼ਬੂਤ ਘੋੜਾ। ਬਾਕੀ ਫੋਨ ਤੇ ਗੱਲਬਾਤ ਵੀ ਕਰ ਲਿਓ, ਕਈ ਵਾਰ ਕੋਈ ਵੇਚਣ ਦਾ ਪਲਾਨ ਵੀ ਬਣ ਜਾਂਦਾ, ਉਹ ਤੁਸੀਂ ਜ਼ਰੂਰ ਕਰ ਲਿਓ। ਵੈਸੇ ਬਾਈ ਕਹਿੰਦਾ ਵੀ ਆਪਾਂ ਵੇਚਣਾ ਤਾਂ ਹੈ ਨਹੀਂ, ਆਪਾਂ ਸ਼ੌਂਕ ਨਾਲ ਘਰੇ ਰੱਖਿਆ ਹੋਇਆ। ਸਟੱਡ ਸਰਵਿਸ ਆ ਜਿਹੜੀ ਇਸ ਵਛੇਰੇ ਦੀ ਆਪਾਂ ਨੇ ਚਾਲੂ ਕਰਤੀ ਦੋਸਤੋ। ਹਨੂਮਾਨਗੜ੍ਹ ਬਾਈ ਦਾ ਜ਼ਿਲ੍ਹਾ ਗਾ, ਸੰਗਰੀਆ ਬਾਈ ਨੂੰ ਤਹਿਸੀਲ ਪੈਂਦੀ ਆ, ਪਿੰਡ ਬਾਈ ਦਾ ਲੀਲਾਂ ਵਾਲੀਆ। ਤੇ ਬਾਈ ਦਾ ਨੰਬਰ ਸਕਰੀਨ ਤੇ ਦੇਤਾ ਦੋਸਤੋ, ਬਾਕੀ ਜਾਣਕਾਰੀ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ। ਹਨੂਮਾਨਗੜ੍ਹ ਤੋਂ ਤੇਰਾਂ ਕਿਲੋਮੀਟਰ ਪੈਂਦਾ, ਸੰਗਰੀਆਂ ਤੋਂ ਸੋਲਾਂ ਕਿਲੋਮੀਟਰ ਪੈਂਦਾ। ਤੁਸੀਂ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਬਾਈ ਨਾਲ ਫੋਨ ਤੇ ਜ਼ਰੂਰ ਗੱਲਬਾਤ ਕਰ ਲਿਓ ਸੱਜਣੋ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇਤਾ। ਇੱਕੀ ਹਜ਼ਾਰ ਰੁਪਇਆ ਬਾਈ ਨੇ ਫੀਸ ਰੱਖੀ ਆ ਸੱਜਣੋ ਵਛੇਰੇ ਦੀ। ਬਹੁਤ ਚੰਗਾ ਤੇ ਬਹੁਤ ਚੰਗੇ ਖਾਨਦਾਨ ਦਾ ਵਛੇਰਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਧੰਨਵਾਦ।